ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਏ ਆ ਜੀ ਆਪਾਂ ਨੇ ਹਲਵਾਈ ਸਟਾਈਲ ਬੇਸਣ ਦੇ ਲੱਡੂ। ਆਪਾਂ ਨੂੰ ਆਇਆ ਸੀਗਾ ਜੀ ਲੱਡੂਆਂ ਦੀ ਰੈਸਪੀ ਬਾਰੇ ਕਮੈਂਟ। ਆ ਦੇਖੋ ਜੀ, ਕਿੰਨੇ ਵਧੀਆ ਆਪਣੇ ਲੱਡੂ ਬਣ ਕੇ ਤਿਆਰ ਹੋਏ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ ਪੂਰੇ ਪਰਫੈਕਟ ਆ ਜਿਹੜੇ ਬੇਸਣ ਦੇ ਲੱਡੂ, ਉਹ ਬਣਾ ਕੇ ਦਿਖਾਉਂਗੇ ਵੀ ਕਿਸ ਤਰੀਕੇ ਨਾਲ ਬਣਦੇ ਆ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਬੇਸਣ ਦੇ ਲੱਡੂ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਇੱਕ ਕਟੋਰੀ, ਯਾਨੀ ਕਿ ਇੱਕ ਕੌਲੀ ਬਰੀਕ ਬੇਸਣ ਦੀ। ਤੇ ਹੁਣ ਸਭ ਤੋਂ ਪਹਿਲਾ ਕੰਮ ਹੈ ਜਿਹੜਾ, ਆਪਾਂ ਨੇ ਬੇਸਣ ਦੀ ਜਿਹੜੀ ਕੌਲੀ ਆ, ਕਟੋਰੀ ਆ, ਉਹ ਆਪਾਂ ਨੇ ਇੱਕ ਬਰਤਨ 'ਚ ਕੱਢ ਲੈਣੀ ਆ ਖੁੱਲ੍ਹੇ 'ਚ। ਤੇ ਆਪਣੇ ਕੋਲ ਹੈਗਾ ਜੀ ਬਰੀਕ ਬੇਸਣ ਇਹ। ਤੇ ਬਰੀਕ ਬੇਸਣ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਨਾ ਬਰੀਕ ਸੂਜੀ ਐਡ ਕਰੂੰਗੇ। ਆ ਦੇਖੋ, ਇੰਨੀ ਕੁ ਪਾਉਣੀ ਆਪਾਂ ਨੇ, ਦੋ ਤਿੰਨ ਚਮਚੇ। ਐਦਾਂ ਕਰਨ ਨਾਲ ਕਿਆ ਹੋਊਗਾ ਨਾ, ਬੇਸਣ ਦੇ ਵਿੱਚ ਇੱਕ ਬਹੁਤ ਵਧੀਆ ਦਾਣੇਦਾਰ ਟੈਕਸਚਰ ਆਊਗਾ। ਤੇ ਜੇ ਤੁਹਾਡੇ ਕੋਲ ਇੱਥੇ ਮੋਟਾ ਬੇਸਣ ਹੋਇਆ ਤਾਂ ਤੁਸੀਂ ਸੂਜੀ ਐਡ ਕਰਨ ਨੂੰ ਰਹਿਣ ਦਿਓ, ਸਕਿੱਪ ਕਰ ਦਿਓ ਸੂਜੀ ਨੂੰ। ਤੇ ਜੇ ਤੁਹਾਡੇ ਕੋਲ ਬਰੀਕ ਬੇਸਣ ਹੈ, ਮੰਨ ਲਓ ਇੱਕ ਕਟੋਰੀ ਬਰੀਕ ਬੇਸਣ ਹੈ, ਤਾਂ ਤੁਸੀਂ ਦੋ ਤਿੰਨ ਚਮਚ ਉਹਦੇ ਵਿੱਚ ਸੂਜੀ ਦੇ ਐਡ ਕਰਨੇ ਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਦੁੱਧ। ਠੀਕ ਹੈ ਜੀ, ਆ ਲਓ, ਜ਼ਿਆਦਾ ਨਹੀਂ ਪਾਉਣਾ। ਤੁਸੀਂ ਦੇਖ ਸਕਦੇ ਹੋ ਮੈਂ ਤਿੰਨ ਚਾਰ ਚਮਚ ਜਿਹੜੇ ਦੁੱਧ ਦੇ ਪਾ ਲਏ ਆ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਐਡ ਕਰਨਾ ਹੈ ਘੀ। ਘੀ ਚਾਹੇ ਤੁਸੀਂ ਬਨਸਪਤੀ ਲੈ ਲਿਓ ਜਾਂ ਦੇਸੀ ਘੀ ਲੈ ਲਿਓ, ਉਹ ਤੁਹਾਡੀ ਆਪ ਦੀ ਮਰਜ਼ੀ ਆ। ਜਿਹੜਾ ਵੀ ਤੁਹਾਨੂੰ ਘੀ ਵਧੀਆ ਲੱਗਦਾ ਉਹ ਲੈ ਲਿਓ। ਤੇ ਮੈਂ ਜਿਹੜਾ ਘੀ ਪਾ ਰਿਹਾ ਮਿਕਸ ਕਰਕੇ ਪਾ ਰਿਹਾ ਜੀ, ਅੱਧਾ ਮੈਂ ਬਨਸਪਤੀ ਘੀ ਪਾ ਰਿਹਾ ਤੇ ਅੱਧਾ ਦੇਸੀ। ਤੇ ਹੁਣ ਆਪਾਂ ਨੇ ਬੇਸਣ ਤੇ ਘੀ ਦੁੱਧ ਨੂੰ ਚੰਗੀ ਤਰ੍ਹਾਂ ਕਰ ਦੇਣਾ ਮਿਕਸ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਮਲ ਮਲ ਕੇ, ਯਾਨੀ ਇੱਦਾਂ ਕਰਨ ਨਾਲ ਨਾ ਬੇਸਣ ਦੇ ਵਿੱਚ ਇੱਕ ਬਹੁਤ ਵਧੀਆ ਟੈਕਸਚਰ ਆਉਂਦਾ ਏ ਤੇ ਲੱਡੂ ਆ ਜਿਹੜੇ ਬਹੁਤ ਸਵਾਦ ਤੇ ਵਧੀਆ ਬਣਦੇ ਆ। ਤੇ ਲਓ ਜੀ, ਇੱਦਾਂ ਆਪਾਂ ਨੇ ਇਹਨੂੰ ਮਲ ਲੈਣਾ ਏ ਹੁਣ, ਜਦੋਂ ਤੱਕ ਕਿ ਇਹ ਦੁੱਧ, ਘੀ, ਬੇਸਣ ਸਾਰਾ ਮਿਕਸ ਨਹੀਂ ਹੋ ਜਾਂਦਾ। ਤੇ ਲਓ ਜੀ, ਮਿਕਸਚਰ ਆਪਣਾ ਲੱਡੂ ਵਾਲਾ ਤਿਆਰ ਆ। ਤੇ ਹੁਣ ਆਪਾਂ ਨੇ ਕਿਆ ਕਰਨਾ ਇਹਨੂੰ, ਆਪਾਂ ਨੇ ਇਹਨੂੰ ਛਾਣਨਾ। ਠੀਕ ਹੈ ਜੀ, ਕਿਸੇ ਛਾਣਨੀ 'ਚ ਨੂੰ ਇੱਦਾਂ ਆਪਾਂ ਨਾ ਆਹ ਬੇਸਣ ਜਿਹੜਾ ਸਾਈਡ 'ਤੇ ਲਾ ਦੂੰਗੇ ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਛਾਣ ਦੂੰਗੇ। ਠੀਕ ਹੈ ਜੀ, ਯਾਨੀ ਜਿਹੜੀਆਂ ਇਹਦੇ ਵਿੱਚ ਗੱਠਾਂ ਗੁੱਠਾਂ ਹੋਊਗੀਆਂ ਉਹ ਸਾਰੀਆਂ ਖਤਮ ਹੋ ਜੂਗੀਆਂ। ਤੇ ਬੇਸਣ ਆਪਣਾ ਛਣ ਚੁੱਕਿਆ ਜੀ। ਤੇ ਜਦੋਂ ਬੇਸਣ ਛਾਣੂਗੇ ਨਾ ਆਪਾਂ, ਐਦਾਂ ਥੋੜ੍ਹੇ ਬਹੁਤੇ ਦਾਣੇ ਆ ਜਿਹੜੇ ਬੇਸਣ ਦੇ ਮੋਟੇ ਆ ਉਹ ਜਾਲੀ ਦੇ ਵਿੱਚ ਰਹਿ ਜੂਗੇ। ਤੇ ਇਹਨੂੰ ਜਾਂ ਤਾਂ ਤੁਸੀਂ ਮਿਕਸੀ ਕਰ ਲਿਓ ਤੇ ਜਾਂ ਫਿਰ ਹੱਥ ਦੇ ਨਾਲ ਇੱਦਾਂ ਘਿਸ ਘਿਸ ਕੇ, ਠੀਕ ਹੈ ਜੀ, ਤੇ ਇੱਦਾਂ ਵੀ ਇਹ ਛਾਣ ਹੋ ਜਾਊਗਾ। ਤੇ ਲਓ ਜੀ, ਇਹਨੂੰ ਆ ਜਿਹੜਾ ਮੈਂ ਮਿਕਸੀ ਕਰਕੇ ਇਹਦੇ ਵਿੱਚ ਐਡ ਕਰ ਲੂੰਗਾ।
ਤੇ ਲਓ ਜੀ, ਬੇਸਣ ਆਪਣਾ ਰੈਡੀ ਆ ਜੀ। ਤੇ ਹੁਣ ਆਪਾਂ ਇਹ ਬੇਸਣ ਨੂੰ ਭੁੰਨਾਂਗੇ। ਤੇ ਲਓ ਜੀ, ਹੁਣ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਘੀ। ਘੀ ਤੁਸੀਂ ਚਾਹੇ ਬਨਸਪਤੀ ਲੈ ਲਿਓ, ਚਾਹੇ ਲੈ ਲਿਓ ਦੇਸੀ। ਤੇ ਜਿੰਨਾ ਤੁਸੀਂ ਬੇਸਣ ਲੈਣਾ ਹੈ ਉਨਾ ਹੀ ਤੁਸੀਂ ਘੀ ਯੂਜ਼ ਕਰਨਾ ਹੈ। ਜਿਵੇਂ ਕਿ ਇੱਕ ਕਟੋਰੀ ਤੁਸੀਂ ਬੇਸਣ ਦੀ ਲਈ ਆ ਤੇ ਇੱਕ ਕਟੋਰੀ ਤੁਸੀਂ ਘੀ ਦੀ ਲੈਣੀ ਆ। ਤੇ ਘੀ ਨੂੰ ਆਪਾਂ ਹਲਕਾ ਜਿਹਾ ਗਰਮ ਕਰੂੰਗੇ। ਤੇ ਜਦੋਂ ਘੀ ਆਪਣਾ ਹਲਕਾ ਜਿਹਾ ਗਰਮ ਹੋ ਗਿਆ ਨਾ, ਫਿਰ ਆਪਾਂ ਇਹ 'ਚ ਐਡ ਕਰ ਦੂੰਗੇ ਬੇਸਣ ਜਿਹੜਾ ਕਿ ਆਪਾਂ ਨੇ ਤਿਆਰ ਕਰਕੇ ਰੱਖਿਆ ਏ। ਤੇ ਘੀ ਨਾ ਜਦ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ, ਘੀ ਤੁਸੀਂ ਨੋਰਮਲ ਜਿਹਾ ਗਰਮ ਕਰਕੇ ਬੇਸਣ ਪਾਉਣਾ ਏ। ਤੇ ਲਓ ਜੀ, ਹੁਣ ਆਪਾਂ ਬੇਸਣ ਦੀ ਕਰਦੇ ਹਾਂ ਭੁਨਾਈ। ਤੇ ਲਓ ਜੀ, ਬੇਸਣ ਤੇ ਘੀ ਆ ਜਿਹੜੇ ਆਪਣੇ ਪੂਰੇ ਪੂਰੇ ਮਾਪ 'ਚ ਆ ਗਏ ਆ। ਤੇ ਇਸ ਟਾਈਮ ਤੇ ਜੇ ਤੁਹਾਨੂੰ ਲੱਗੇ ਵੀ ਘੀ ਘੱਟ ਹੈ ਤਾਂ ਤੁਸੀਂ ਥੋੜ੍ਹਾ ਬਹੁਤਾ ਘੀ ਵੀ ਪਾ ਸਕਦੇ ਹੋ। ਤੇ ਜੇ ਤੁਹਾਨੂੰ ਲੱਗੇ ਵੀ ਮਾੜਾ ਮੋਟਾ ਬੇਸਣ ਘੱਟ ਹੈ ਤਾਂ ਤੁਸੀਂ ਇਹਦੇ ਵਿੱਚ ਇੱਕ ਦੋ ਚਮਚ ਬੇਸਣ ਦਾ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਭੁੰਨਾਂਗੇ। ਤੇ ਇਹਨੂੰ ਭੁੰਨਣ ਨੂੰ ਆ ਜਿਹੜਾ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਲੱਗ ਜਾਣਗੇ। ਤੇ ਇਹਨੂੰ ਆਪਾਂ ਭੁੰਨ ਲੈਂਦੇ ਆ ਜੀ ਤੇ ਮਿਲਦੇ ਆ ਉਸ ਤੋਂ ਬਾਅਦ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡੀ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਬੇਸਣ ਲੈਂਦੇ ਆ ਹੁਣ ਆਪਾਂ ਭੁੰਨ। ਤੇ ਲਓ ਜੀ, ਬੇਸਣ ਜਿਹੜਾ ਆਪਣਾ ਭੁੰਨ ਚੁੱਕਿਆ ਏ। ਆਹ ਦੇਖੋ, ਬੇਸਣ ਦਾ ਜਿਹੜਾ ਕਲਰ ਹੈ ਥੋੜ੍ਹਾ ਜਿਹਾ ਹਲਕਾ ਜਿਹਾ ਬਰਾਊਨ ਹੋ ਚੁੱਕਿਆ ਏ। ਤੇ ਇਸ ਟਾਈਮ ਤੇ ਨਾ ਜਦੋਂ ਬੇਸਣ ਦਾ ਹਲਕਾ ਜਿਹਾ ਕਲਰ ਬਰਾਊਨ ਹੋ ਜਾਵੇ ਤੇ ਸਮਝ ਲਓ ਬੇਸਣ ਆਪਣਾ ਭੁੰਨਿਆ ਗਿਆ। ਤੇ ਇੱਕ ਇਹਦੇ ਵਿੱਚੋਂ ਖੁਸ਼ਬੂ ਆ ਜਿਹੜੀ ਬਹੁਤ ਵਧੀਆ ਆਉਣ ਲੱਗ ਜਾਂਦੀ ਆ। ਤੇ ਇਸ ਟਾਈਮ ਤੇ ਤੁਸੀਂ ਕਿਆ ਕਰਨਾ ਹੈ, ਗੈਸ ਕਰ ਦੇਣੀ ਆ ਬੰਦ। ਤੇ ਬੇਸਣ ਹਮੇਸ਼ਾ ਭੁੰਨਣਾ ਤੁਸੀਂ ਮੀਡੀਅਮ ਸੇਕ ਪਰ ਹੈ। ਜੇ ਤੁਸੀਂ ਮੀਡੀਅਮ ਸੇਕ ਪਰ ਬੇਸਣ ਨੂੰ ਭੁੰਨੂਗੇ ਤਾਂ ਬੇਸਣ ਦੀ ਭੁਨਾਈ ਹੈ ਜਿਹੜੀ ਬਹੁਤ ਵਧੀਆ ਹੁੰਦੀ ਆ। ਬੇਸਣ ਦਾ ਕਲਰ ਹੋ ਗਿਆ ਚੇਂਜ, ਤੁਸੀਂ ਦੇਖ ਸਕਦੇ ਹੋ। ਤੇ ਇਸ ਟਾਈਮ ਤੇ ਤੁਸੀਂ ਕਿਆ ਕਰਨਾ, ਥੋੜ੍ਹਾ ਜਿਹਾ ਕਲਰ ਵਾਸਤੇ ਨਾ ਇਹਦੇ ਵਿੱਚ ਇੱਕ ਚੁਟਕੀ ਆਪਾਂ ਨੇ ਹਲਦੀ ਦੀ ਪਾ ਦੇਣੀ ਆ। ਹਲਦੀ ਪਾਉਣ ਨਾਲ ਕਿਆ ਹੁੰਦਾ, ਕਲਰ ਹੈ ਜਿਹੜਾ ਬਹੁਤ ਵਧੀਆ ਹੁੰਦਾ ਏ। ਕਿਉਂਕਿ ਅਸੀਂ ਜਦੋਂ ਦੁਕਾਨਾਂ 'ਤੇ ਲੱਡੂ ਬਣਾਉਂਦੇ ਆ ਨਾ, ਤਾਂ ਥੋੜ੍ਹੀ ਬਹੁਤੀ ਹਲਦੀ ਪਾ ਦਿੰਦੇ ਆ। ਹਲਦੀ ਪਾਉਣ ਨਾਲ ਕਲਰ ਲੱਡੂਆਂ ਦਾ ਜਿਹੜਾ ਬਹੁਤ ਵਧੀਆ ਖਿੜ ਕੇ ਆਉਂਦਾ ਏ। ਤੇ ਲਓ ਜੀ, ਇਹਨੂੰ ਰੱਖ ਦਿੰਦੇ ਆ ਬੇਸਣ ਨੂੰ ਸਾਈਡ 'ਤੇ। ਤੇ ਹੁਣ ਬਣਾਉਂਦੇ ਆਪਾਂ ਬੂਰਾ। ਤੇ ਹੁਣ ਲਵਾਂਗੇ ਆਪਾਂ ਇੱਕ ਕੜਾਹੀ। ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਖੰਡ ਦੀ। ਤੇ ਇੱਕ ਕੌਲੀ ਖੰਡ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਯੂਜ਼ ਕਰੂੰਗੇ। ਤੇ ਹੁਣ ਆਪਾਂ ਇਹ ਖੰਡ ਨੂੰ ਯਾਨੀ ਚੀਨੀ ਨੂੰ ਕਰਾਂਗੇ ਮੈਲਟ। ਤੇ ਇੱਥੇ ਤੁਸੀਂ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਜਿਵੇਂ ਇੱਕ ਕੌਲੀ ਤੁਸੀਂ ਖੰਡ ਦੀ ਲਈ ਆ ਤਾਂ ਤੁਸੀਂ ਅੱਧੀ ਕੁ ਕੌਲੀ ਪਾਣੀ ਦੀ ਪਾ ਲੈਣੀ ਹੈ, ਜ਼ਿਆਦਾ ਨਹੀਂ ਪਾਉਣਾ ਹੈਗਾ ਪਾਣੀ। ਤੇ ਲਓ ਜੀ, ਇਹਨੂੰ ਮੈਲਟ ਕਰਕੇ ਇਹਦਾ ਬਣਾਵਾਂਗੇ ਆਪਾਂ ਬੂਰਾ।
ਤੇ ਲਓ ਜੀ, ਖੰਡ ਹੈ ਜਿਹੜੀ ਆਪਣੀ ਮੈਲਟ ਹੋ ਚੁੱਕੀ ਆ ਤੇ ਹੁਣ ਇਹਨੂੰ ਆਪਾਂ ਪਕਾਵਾਂਗੇ ਤੇ ਜਦੋਂ ਚਾਸਣੀ ਪੱਕ ਗਈ ਫਿਰ ਮੈਂ ਤੁਹਾਨੂੰ ਦੱਸੂਗਾ ਵੀ ਇਹਦਾ ਬੂਰਾ ਕਿਵੇਂ ਬਣੂਗਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾ ਲੈਂਦੇ ਹਾਂ। ਤਕਰੀਬਨ ਇਹਨੂੰ ਬੂਰਾ ਬਣਨ ਨੂੰ ਪੰਜ ਤੋਂ ਛੇ ਮਿੰਟ ਆ ਜਿਹੜੀ ਆਪਾਂ ਨੂੰ ਚਾਸਣੀ ਪਕਾਉਣੀ ਪੈਣੀ ਆ, ਜਾਂ ਥੋੜ੍ਹਾ ਬਹੁਤਾ ਵੱਧ ਵੀ ਟਾਈਮ ਲੱਗ ਸਕਦਾ ਏ। ਤੇ ਲਓ ਜੀ, ਜਦੋਂ ਚਾਸਣੀ ਪੱਕਦੀ ਨੂੰ ਚਾਰ ਤੋਂ ਪੰਜ ਮਿੰਟ ਹੋ ਜਾਵੇ ਫਿਰ ਤੁਹਾਨੂੰ ਮੈਂ ਚੈੱਕ ਕਰਨ ਦਾ ਤਰੀਕਾ ਦੱਸਦਾ। ਆਪਾਂ ਨੇ ਸੇਕ ਕਰ ਲੈਣਾ ਘੱਟ ਤੇ ਥੋੜ੍ਹੀ ਜਿਹੀ ਖੰਡ ਆਪਾਂ ਨੇ ਐਦਾਂ ਕਿਸੇ ਢੱਕਣ ਪਰ ਪਾ ਲੈਣੀ ਆ, ਕਿਉਂਕਿ ਇਹ ਆ ਜਿਹੜੀ ਗਰਮ ਹੁੰਦੀ, ਇਹਨੂੰ ਹੱਥ ਨਾ ਲਾਇਓ, ਠੀਕ ਹੈ ਜੀ। ਹੱਥ ਲਾਉਣਾ ਇਹਨੂੰ ਆਪਾਂ ਨੇ ਤਕਰੀਬਨ ਜਦੋਂ ਹਲਕੀ ਜਿਹੀ ਇਹ ਠੰਡੀ ਹੋ ਗਈ। ਤੇ ਲਓ ਜੀ, ਇਹਨੂੰ ਆਪਾਂ ਚੈੱਕ ਕਰਾਂਗੇ ਜਦੋਂ ਇਹ ਥੋੜ੍ਹੀ ਠੰਡੀ ਹੋ ਗਈ ਨਾ, ਐਦਾਂ ਇਸ ਤਰੀਕੇ ਨਾਲ ਆਪਾਂ ਨੇ ਚੈੱਕ ਕਰਨੀ ਆ। ਜਦੋਂ ਨਾ ਇਹ ਥੋੜ੍ਹੀ ਜਿਹੀ ਐਦਾਂ ਹੱਥ ਦੇ ਵਿੱਚ ਬਿਲਕੁਲ ਚਿਪਕਣ ਲੱਗ ਜਾਵੇ, ਆਹ ਦੇਖੋ ਇਸ ਤਰੀਕੇ ਨਾਲ, ਤਾਂ ਸਮਝ ਲਓ ਬੂਰਾ ਜਿਹੜਾ ਖਾ ਬਣ ਕੇ ਆਪਣਾ ਰੈਡੀ ਆ। ਐਦਾਂ ਚਿਪਕਣ ਨਾਲ ਨਾ ਥੋੜ੍ਹੀ ਜਿਹੀ ਗੋਲੀ ਬਣਨੀ ਚਾਹੀਦੀ ਹੈ ਇਹਦੀ। ਹਾਲੇ ਇਹ ਥੋੜ੍ਹੀ ਜਿਹੀ ਨਰਮ ਹੈ ਤੇ ਦੋ ਕੁ ਮਿੰਟ ਆਪਾਂ ਇਹਨੂੰ ਹੋਰ ਪਕਾਉਂਦੇ ਹਾਂ। ਤੇ ਲਓ ਜੀ, ਆਪਾਂ ਨੇ ਚੈੱਕ ਕਰਨੀ ਆ, ਜਦੋਂ ਅਗਲੀ ਵਾਰ ਨਾ ਆਪਾਂ ਇਹਨੂੰ ਪਾਉਂਗੇ ਤਾਂ ਇਹਨੇ ਇਸ ਤਰੀਕੇ ਦੀ ਹੋ ਜਾਣਾ ਏ, ਠੀਕ ਹੈ ਜੀ। ਤੇ ਗੈਸ ਤੁਸੀਂ ਕਰ ਦੇਣੀ ਆ ਬੰਦ ਫਿਰ। ਤੇ ਹੁਣ ਆਪਾਂ ਇਹਨੂੰ ਹਿਲਾਈ ਜਾਉਂਗੇ ਤੇ ਹਿਲਾਉਣੀ ਤੁਸੀਂ ਥੋੜ੍ਹੀ ਜਿਹੀ ਧਿਆਨ ਨਾਲ ਹੈ, ਕਿਉਂਕਿ ਅਗਰ ਬਾਈ ਚਾਂਸ ਤੁਹਾਡੇ ਉੱਪਰ ਇਹ ਚਾਸਣੀ ਦਾ ਛਿੱਟਾ ਪੈਂਦਾ ਹੈ ਨਾ, ਤਾਂ ਇਹ ਬਹੁਤ ਗਰਮ ਹੁੰਦੀ ਆ। ਤੇ ਥੋੜ੍ਹਾ ਜਿਹਾ ਧਿਆਨ ਨਾਲ ਇਹਨੂੰ ਹਿਲਾਇਓ। ਤੇ ਇਸ ਟਾਈਮ 'ਤੇ ਆਪਾਂ ਨੇ ਐਦਾਂ ਇਹ ਹਿਲਾਈ ਜਾਣੀ ਆ। ਤੇ ਤੁਸੀਂ ਇਹਦੇ ਵਿੱਚ ਇਸ ਟਾਈਮ 'ਤੇ ਥੋੜ੍ਹਾ ਬਹੁਤਾ ਬੇਕਿੰਗ ਸੋਡਾ ਜਾਂ ਫਿਰ ਥੋੜ੍ਹਾ ਬਹੁਤਾ ਘੀ ਪਾ ਸਕਦੇ ਹੋ ਇੱਕ ਚਮਚ। ਉਹ ਪਾਉਣ ਨਾਲ ਕਿਆ ਹੋਊਗਾ, ਤੁਹਾਡੇ ਕੋਲ ਜਿਹੜਾ ਬੂਰਾ ਇਹ ਸਹੀ ਢੰਗ ਨਾਲ ਬਣ ਜਾਊਗਾ ਤੇ ਇੱਕ ਬੂਰਾ ਜਿਹੜਾ ਨਰਮ ਹੋ ਜਾਊਗਾ। ਤੇ ਲਓ ਜੀ, ਇੱਕ ਚੁਟਕੀ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਜਿਹੜਾ ਉਹ ਐਡ ਕਰ ਦਿੰਦੇ ਹਾਂ ਤੇ ਇਹਨੂੰ ਹਿਲਾ ਦੂੰਗੇ। ਤੇ ਇੱਦਾਂ ਹੌਲੀ ਹੌਲੀ ਬੂਰਾ ਜਿਹੜਾ ਆਪਣਾ ਉਹ ਖੁੱਲ੍ਹਣ ਲੱਗ ਜਾਊਗਾ, ਯਾਨੀ ਬਣਨ ਲੱਗ ਜਾਊਗਾ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਈ ਜਾਣਾ ਤੇ ਆਪਣਾ ਜਿਹੜਾ ਬੂਰਾ ਇਹ ਪੰਜ ਸੱਤ ਮਿੰਟ 'ਚ ਬਣ ਕੇ ਉਹ ਤਿਆਰ ਹੋ ਜਾਊਗਾ। ਤੇ ਲਓ ਜੀ, ਤੁਸੀਂ ਕੋਈ ਕੱਪੜਾ ਲੈ ਕੇ ਕੜਾਹੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਫੜ ਲੈਣੀ ਆ ਤੇ ਇਸ ਤਰੀਕੇ ਨਾਲ ਇਹਨੂੰ ਹਿਲਾਈ ਜਾਓਗੇ ਨਾਲ ਦੀ ਨਾਲ। ਤੇ ਜਦੋਂ ਆਪਣੀ ਖੰਡ ਹੈ ਜਿਹੜਾ ਬੂਰਾ ਹੈ ਉਹ ਜ਼ਿਆਦਾ ਗਾੜ੍ਹਾ ਹੋਣ ਲੱਗ ਗਿਆ ਇਸ ਤਰੀਕੇ ਨਾਲ, ਫਿਰ ਤੁਸੀਂ ਇਹਨੂੰ ਲਗਾਤਾਰ ਹਿਲਾਉਣਾ, ਹਿਲਾਉਣ ਤੋਂ ਹਟਣਾ ਨਹੀਂ, ਠੀਕ ਹੈ ਜੀ। ਜਿੱਦਾਂ ਮੈਂ ਹਿਲਾ ਰਿਹਾ ਨਾ, ਇੱਦਾਂ ਆਪਾਂ ਨੇ ਇਹਨੂੰ ਮਲ ਮਲ ਕੇ, ਤਾਂ ਜੋ ਇਹਦੇ ਵਿੱਚ ਕੋਈ ਗੱਠ ਜਾਂ ਰੋੜੀਆਂ ਨਾ ਬਣੇ ਜ਼ਿਆਦਾ। ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਗੇ। ਤੇ ਲਓ ਜੀ, ਇੱਦਾਂ ਇਹਨੂੰ ਆਪਾਂ ਨੇ ਲਗਾਤਾਰ ਹਿਲਾਈ ਜਾਣਾ ਤੇ ਨਾਲੇ ਬੂਰਾ ਬਣੀ ਜਾਊਗਾ ਤੇ ਨਾਲੇ ਇਹ ਠੰਡਾ ਹੋਈ ਜਾਊਗਾ, ਠੀਕ ਹੈ ਜੀ। ਤੇ ਲਓ ਜੀ, ਇੱਦਾਂ ਬਣਦਾ ਏ ਬੂਰਾ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, subscribe ਜ਼ਰੂਰ ਕਰਿਓ ਜੀ। ਤੇ ਜਦੋਂ ਤੁਸੀਂ ਇਹਨੂੰ ਇਸ ਤਰੀਕੇ ਨਾਲ ਹਿਲਾਉਂਗੇ ਨਾ, ਜਦੋਂ ਇਹ ਠੰਡਾ ਹੋਣ ਲੱਗ ਗਿਆ ਤਾਂ ਤੁਹਾਡਾ ਜ਼ੋਰ ਲੱਗੂਗਾ ਥੋੜ੍ਹਾ ਜਿਹਾ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਮਲੀ ਜਾਉਂਗੇ ਤੇ ਹਿਲਾਈ ਜਾਉਂਗੇ ਤੇ ਬੂਰਾ ਜਿਹੜਾ ਬਣ ਕੇ ਆਪਣਾ ਹੋ ਜਾਊਗਾ ਰੈਡੀ।
ਤੇ ਇਸ ਟਾਈਮ ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਲਣਾ ਏ, ਠੀਕ ਹੈ ਜੀ। ਆਹ ਦੇਖੋ, ਤਾਂ ਜੋ ਇਹਦੇ ਵਿੱਚ ਜ਼ਿਆਦਾ ਗੱਠਾ ਨਾ ਪਵੇ। ਤੇ ਲਓ ਜੀ, ਬੂਰਾ ਬਣ ਕੇ ਆਪਣਾ ਰੈਡੀ ਆ। ਆਹ ਦੇਖੋ ਕਿੰਨਾ ਵਧੀਆ ਬੂਰਾ ਜਿਹੜਾ ਆਪਣਾ ਬਣ ਚੁੱਕਿਆ ਏ। ਤੇ ਇਸ ਟਾਈਮ ਤੇ ਤੁਸੀਂ ਜਿਹੜਾ ਖੁਰਚਣਾ ਇਹਦੇ ਵਿੱਚ ਲਗਾਤਾਰ ਮਾਰਨਾ ਏ, ਤਾਂ ਜੋ ਇਹਦੇ ਵਿੱਚ ਜ਼ਿਆਦਾ ਗੱਠਾ ਨਾ ਬਣੇ, ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਇਹਨੂੰ ਇੱਦਾਂ ਹੀ ਲਗਾਤਾਰ ਹਿਲਾਈ ਜਾਊਂਗੇ। ਤੇ ਲਓ ਜੀ, ਬੂਰਾ ਬਣ ਕੇ ਆਪਣਾ ਰੈਡੀ ਹੈ ਜੀ। ਆਹ ਦੇਖੋ ਕਿੰਨਾ ਵਧੀਆ ਬੂਰਾ ਜਿਹੜਾ ਆਪਣਾ ਬਣ ਕੇ ਤਿਆਰ ਹੋਇਆ ਏ। ਤੇ ਹੁਣ ਆਪਾਂ ਇਹਨੂੰ ਲੈਂਦੇ ਹਾਂ ਛਾਣ। ਤੇ ਬੂਰਾ ਆਪਾਂ ਨੇ ਛਾਣ ਲਿਆ ਜੀ। ਤੇ ਬਾਕੀ ਜਿਹੜੀਆਂ ਮਾੜੀਆਂ ਮੋਟੀਆਂ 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 ਇੱਦਾਂ ਦੀਆਂ ਰੋੜੀਆਂ ਰਹਿ ਗਈਆਂ, ਇਹਨਾਂ ਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਕੇ ਬਰੀਕ ਕਰ ਲੂੰਗੇ। ਤੇ ਲਓ ਜੀ, ਬੂਰਾ ਆਪਣਾ ਰੈਡੀ ਆ। ਤੇ ਬੂਰਾ ਇਹ ਜਿਹੜਾ ਠੰਡਾ ਵੀ ਹੋ ਚੁੱਕਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਜਿਹੜਾ ਆਪਾਂ ਨੇ ਬੇਸਣ ਭੁੰਨ ਕੇ ਰੱਖਿਆ ਤਾਂ ਉਹ ਆਪਾਂ ਬੂਰੇ ਦੇ ਵਿੱਚ ਪਾ ਲੂੰਗੇ। ਤੇ ਲਓ ਜੀ, ਬੇਸਣ ਆਪਾਂ ਨੇ ਬੂਰੇ ਦੇ ਵਿੱਚ ਐਡ ਕਰ ਲਿਆ। ਥੋੜ੍ਹੇ ਜਿਹੇ ਪਾਵਾਂਗੇ ਆਪਾਂ ਬਰੀਕ ਮਗਜ ਤੇ ਥੋੜ੍ਹੇ ਜਿਹੇ ਪਾਵਾਂਗੇ ਬਰੀਕ ਕੱਟੇ ਹੋਏ ਬਦਾਮ ਆਪਾਂ। ਤੁਸੀਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਆ ਜਿਹੜੇ ਉਹ ਪਾ ਸਕਦੇ ਹੋ ਜੀ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਕੋਕੋਨਟ ਪਾਊਡਰ, ਯਾਨੀ ਨਾਰੀਅਲ ਦਾ ਬੁਰਾਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ ਸਾਰੇ ਮਟੀਰੀਅਲ ਨੂੰ। ਤੇ ਲਓ ਜੀ, ਬੇਸਣ ਤੇ ਬੂਰਾ ਜਿਹੜਾ ਮਿਕਸ ਹੋ ਚੁੱਕੇ ਆ। ਤੇ ਕਈ ਵਾਰਾਂ ਦੇ ਮੈਨੂੰ, ਮੈਂ ਪਹਿਲਾਂ ਵੀ ਲੱਡੂਆਂ ਦੀ ਵੀਡੀਓ ਪਾਈ ਤੀ, ਕਮੈਂਟ ਆਏ ਤੇ ਵੀ ਸਾਡੇ ਲੱਡੂ ਜਿਹੜੇ ਸਹੀ ਢੰਗ ਨਾਲ ਬਣਦੇ ਨਹੀਂ। ਤੇ ਆਪਾਂ ਨੂੰ ਲੱਗਦਾ ਵੀ ਇਸ ਟਾਈਮ ਤੇ ਬੂਰਾ ਤੇ ਬੇਸਣ ਜਿਹੜੇ ਮਿਕਸ ਹੋ ਚੁੱਕੇ ਆ, ਪਰ ਬੂਰਾ ਤੇ ਬੇਸਣ ਇੰਨੀ ਆਸਾਨੀ ਨਾਲ ਮਿਕਸ ਨਹੀਂ ਹੁੰਦੇ ਹੈਗੇ। ਤੇ ਜਦੋਂ ਨਾ ਤੁਸੀਂ ਇਹਨੂੰ ਮਿਕਸ ਕਰੋਗੇ, ਤੁਸੀਂ ਕਿਆ ਕਰਨਾ, ਇੱਦਾਂ ਇਹਨੂੰ ਮਲਣਾ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਇਹਨੂੰ ਮਲਣਾ ਹੈ। ਤੇ ਜਦੋਂ ਆਪਾਂ ਇਹਨੂੰ ਮਲੂੰਗੇ ਨਾ, ਤੇ ਜਿਹੜੀਆਂ ਬੇਸਣ ਦੀਆਂ ਗੱਠਾਂ ਹੁੰਦੀਆਂ, ਜਿਵੇਂ ਕਿ ਮੈਂ ਤੁਹਾਨੂੰ ਦਿਖਾਉਂਦਾ, ਠੀਕ ਹੈ ਜੀ, ਚੱਕ ਕੇ ਆਹ ਦੇਖੋ, ਆਹ ਬੇਸਣ ਦੀ ਗੱਠ ਹੈ, ਇਹ ਸਹੀ ਢੰਗ ਨਾਲ ਬੂਰੇ 'ਚ ਰਲਦੀ ਨਹੀਂ ਹੈਗੀ। ਤੇ ਜਦੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਮਲੂੰਗੇ ਦੋਏ ਹੱਥਾਂ ਨਾਲ, ਤੇ ਬੇਸਣ ਤੇ ਬੂਰਾ ਜਿਹੜਾ ਸਹੀ ਢੰਗ ਨਾਲ ਹੋ ਜੂਗੇ ਮਿਕਸ। ਤੇ ਉਸ ਤੋਂ ਬਾਅਦ ਜਿਹੜੇ ਲੱਡੂ ਆ ਤੁਹਾਡੇ ਤੋਂ ਬੜੀ ਆਸਾਨੀ ਨਾਲ ਜਿਹੜੇ ਉਹ ਵੱਟੇ ਜਾਊਂਗੇ। ਤੇ ਲਓ ਜੀ, ਇਹਨੂੰ ਆਪਾਂ ਪੰਜ ਛੇ ਮਿੰਟ ਆ ਜਿਹੜਾ ਇੱਦਾਂ ਹੀ ਚੱਕ ਚੱਕ ਕੇ ਮਲੂੰਗੇ। ਤੇ ਲਓ ਜੀ, ਪੰਜ ਮਿੰਟ ਮਲਣ ਤੋਂ ਬਾਅਦ ਇਹ ਇੱਦਾਂ ਦਾ ਐਨ ਵਧੀਆ ਹੋ ਜਾਊਗਾ। ਤੇ ਹੁਣ ਮੈਂ ਤੁਹਾਨੂੰ ਇੱਕ ਲੱਡੂ ਵੱਟ ਕੇ ਵੀ ਦਿਖਾਉਂਦਾ ਇਸ ਤਰੀਕੇ ਨਾਲ, ਠੀਕ ਹੈ ਜੀ। ਦੇਖਿਓ ਲੱਡੂ ਆਪਣਾ ਕਿੰਨਾ ਵਧੀਆ ਬਣ ਜਾਣਾ। ਤੇ ਸਾਈਜ਼ ਆ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਵੱਟ ਲਿਓ, ਜਿੱਡਾ ਕੁ ਤੁਹਾਨੂੰ ਸਾਈਜ਼ ਪਸੰਦ ਹੋਇਆ ਲੱਡੂ ਦਾ, ਓਡਾ ਕੁ ਸਾਈਜ਼ ਆ ਜਿਹੜਾ ਤੁਸੀਂ ਕਰ ਲੈਣਾ ਹੈ। ਤੇ ਲਓ ਜੀ, ਆਹ ਦੇਖੋ ਕਿੰਨਾ ਵਧੀਆ ਆਪਣਾ ਲੱਡੂ ਬਣ ਕੇ ਤਿਆਰ ਹੋ ਗਿਆ। ਤੇ ਜਦੋਂ ਬੇਸਣ ਤੇ ਬੂਰਾ ਮੰਨ ਲਓ ਚੰਗੀ ਤਰ੍ਹਾਂ ਮਿਕਸ ਹੋ ਗਏ ਨਾ, ਤਾਂ ਸਮਝ ਲਓ ਵੀ ਲੱਡੂ ਆ ਜਿਹੜੇ ਆਪਣੇ ਆਪ ਬਣ ਕੇ ਤਿਆਰ ਹੋ ਜਾਣੇ ਆ, ਨਾ ਹੀ ਇਹ ਟੁੱਟੂਗੇ। ਆਹ ਦੇਖੋ ਜੀ, ਐਨ ਪੂਰੇ ਪ੍ਰੋਪਰ ਵਧੀਆ ਆਪਣੇ ਲੱਡੂ ਤਿਆਰ ਹੋਏ ਆ। ਤੇ ਐਸੇ ਤਰੀਕੇ ਨਾਲ ਮੈਂ ਹੁਣ ਵੱਟ ਵੱਟ ਕੇ ਰੱਖ ਲੈਂਦਾ ਇਹਨਾਂ ਨੂੰ ਪਲੇਟ ਦੇ ਵਿੱਚ।
ਤੇ ਲਓ ਜੀ, ਲੱਡੂ ਬਣ ਕੇ ਰੈਡੀ ਆ ਜੀ। ਆਹ ਦੇਖੋ ਕਿੰਨੇ ਵਧੀਆ ਆਪਣੇ ਲੱਡੂ ਬਣ ਕੇ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਘਰੇ ਬੇਸਣ ਦੇ ਲੱਡੂ ਹਲਵਾਈ ਸਟਾਈਲ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਆ ਜੀ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।